A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਨਗਰ ਕੌਂਸਲ ਮਿਊਨਿਸਪਲ ਕਮੇਟੀ ਕੁਰਾਲੀ ਦੇ ਵਿੱਚ ਮੌਜੂਦ ਹੈ, ਜਿੱਥੇ ਕਿ ਅੱਜ ਸਰਕਾਰ ਦੇ ਵੱਲੋਂ ਕੈਂਪ ਲਗਾਏ ਜਾ ਰਹੇ ਨੇ ਜੋ ਵੱਖ-ਵੱਖ ਥਾਵਾਂ ਤੇ। ਇੱਥੇ ਵੀ ਕਮਿਊਨਿਟੀ ਸੈਂਟਰ ਦੇ ਵਿੱਚ ਕੈਂਪ ਲਗਾਇਆ ਗਿਆ ਹੈ, ਜਿੱਥੇ ਕਿ ਹਰ ਵਿਭਾਗ ਦਾ, ਹਰ ਮਹਿਕਮੇ ਦੇ ਇੱਥੇ ਜੋ ਅਧਿਕਾਰੀ ਨੇ ਪਹੁੰਚੇ ਹੋਏ ਨੇ ਤੇ ਵੱਖ-ਵੱਖ ਸਮੱਸਿਆਵਾਂ ਸੁਣੀਆਂ ਜਾਂਦੀਆਂ ਨੇ। ਤੇ ਆਓ ਆਪਾਂ ਇੱਥੇ ਗੱਲਬਾਤ ਕਰਦੇ ਹਾਂ ਜੋ ਈਓ ਸਾਹਿਬ ਨੇ ਅਤੇ ਆਮ ਆਦਮੀ ਪਾਰਟੀ ਦੇ ਆਗੂ ਨੇ ਉਹਨਾਂ ਦੇ ਨਾਲ ਕਿ ਇਹੋ ਜਿਹੇ ਕੈਂਪ ਕਿੱਥੇ ਕਿੱਥੇ ਕਿਵੇਂ ਕਿਵੇਂ ਲੱਗਦੇ ਨੇ ਤੇ ਕੀ ਇਹਨਾਂ ਦਾ ਕੈਂਪਾਂ ਦਾ ਫਾਇਦਾ ਹੁੰਦਾ ਹੈ।
ਲਾਇਆ ਗਿਆ ਹੈ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਹੈ?
ਅੱਜ ਪੰਜਾਬ ਸਰਕਾਰ ਦੀ ਹਦਾਇਤਾਂ ਅਨੁਸਾਰ ਨਗਰ ਕੌਂਸਲ ਕੁਰਾਲੀ ਦੇ ਕਮਿਊਨਿਟੀ ਸੈਂਟਰ ਵਿੱਚ ਆਪਕੇ ਦੁਆਰ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਵੱਖ-ਵੱਖ ਮਹਿਕਮੇ ਸ਼ਾਮਲ ਹੋਏ ਹਨ, ਜਿਸ ਵਿੱਚ ਲੋਕਾਂ ਦੀਆਂ ਕੋਈ ਵੀ ਸਮੱਸਿਆਵਾਂ ਹੈ, ਜੇ ਪਾਣੀ ਦੀ, ਸੀਵਰੇਜ ਦੀ, ਕਨੈਕਸ਼ਨ ਦੀ, ਮਤਲਬ ਕਿ ਕੋਈ ਫੋਰੈਸਟ ਦੀ ਹੋਈ ਜਾਂ PWD ਮਹਿਕਮੇ ਦੀਆਂ ਜਾਂ ਹੈਲਥ ਸੰਬੰਧੀ ਸਮੱਸਿਆਵਾਂ, ਉਹ ਲੋਕ ਆ ਰਹੇ ਹੈ। ਬੜੇ ਉਤਸ਼ਾਹ ਨਾਲ ਕੰਮ ਚੱਲ ਰਿਹਾ ਹੈ। ਜੋ ਕੋਈ ਵੀ ਸਮੱਸਿਆ ਹੈਗੀ ਹੈ, ਉਹ ਨੋਟ ਕਰਕੇ ਜਲਦੀ 10 ਦਿਨਾਂ ਵਿੱਚ ਉਹਦਾ ਹੱਲ ਕੀਤਾ ਜਾਵੇਗਾ।
ਅਜਿਹੇ ਕੈਂਪਾਂ ਦਾ ਫਾਇਦਾ ਕੀ ਹੁੰਦਾ?
ਫਾਇਦਾ ਪਬਲਿਕ ਨੂੰ ਇੱਕੋ ਜਗ੍ਹਾ ਤੇ ਸਾਰੇ ਬ੍ਰਾਂਚਾਂ ਆ ਜਾਂਦੀਆਂ, ਕੋਈ ਵੀ ਮਹਿਕਮਾ ਹੋਵੇ ਇੱਕੋ ਜਗ੍ਹਾ ਅਵੇਲੇਬਲ ਹੋ ਜਾਂਦਾ ਹੋਵੇ, ਕੰਮ ਜਲਦੀ ਹੋ ਜਾਂਦਾ ਮਤਲਬ ਕਿ ਉਸ ਨਾਲ।
ਕੀ ਅਪੀਲ ਕੀ ਕਰਦੇ ਹੋ ਲੋਕਾਂ ਨੂੰ ਅਜਿਹੇ ਕੈਂਪਾਂ ਬਾਰੇ?
ਅਪੀਲ ਤਾਂ ਲੋਕਾਂ ਨੂੰ ਕਹਿੰਦੇ ਆ ਵੀ ਪੰਜਾਬ ਸਰਕਾਰ ਨੇ ਬਹੁਤ ਜ਼ਿਆਦਾ ਸੁਵਿਧਾਵਾਂ ਦੇ ਦਿੱਤੀਆਂ ਲੋਕਾਂ ਨੂੰ। ਕੋਈ ਵੀ ਇੱਕ ਤਾਂ ਜਿਵੇਂ ਫ੍ਰੀ ਫਰਦ ਲੈਣੀ ਹੈ, ਕੁਛ ਤਰ੍ਹਾਂ ਲੈਣੀ ਹੈ, ਔਨਲਾਈਨ ਕੰਮ ਚੱਲ ਰਿਹਾ ਅੱਜ ਕੱਲ੍ਹ। ਉਸ ਤੋਂ ਇਲਾਵਾ ਲੋਕ ਜਾ ਜਾ ਕੇ ਦਫ਼ਤਰਾਂ ਵਿੱਚ ਵੀ ਪਹਿਲ ਦੇ ਆਧਾਰ 'ਤੇ ਕੰਮ ਹੋ ਰਹੇ ਆ।
ਕਹਿਣਾ ਚਾਹੁੰਦੇ ਹੋ, ਕੈਂਪ ਦੇ ਵਿੱਚ ਕਾਫੀ ਲੋਕ ਆ ਰਹੇ ਨੇ ਤੇ ਅਜਿਹੇ ਕੈਂਪਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦਾ ਬਹੁਤ ਜਿਹੜੀ ਉਹਨਾਂ ਦੀ ਵੱਡੀ ਸੋਚ ਕਿ ਸਰਕਾਰ ਤੁਹਾਡੇ ਪਿੰਡ ਜਾਂ ਤੁਹਾਡੇ ਕਸਬੇ, ਤੁਹਾਡੇ ਸ਼ਹਿਰ 'ਚ ਚੱਲ ਕੇ ਆਊਗੀ, ਔਰ ਉਹੀ ਉਸ ਦੇ ਤਹਿਤ ਅੱਜ ਸਾਡੇ ਸਤਿਕਾਰਯੋਗ ਮੈਡਮ ਅਨਮੋਲ ਗਗਨ ਮਾਨ ਜੀ ਦਾ ਇਹ ਸਾਡਾ ਹਲਕਾ, ਸਾਡੇ ਸਤਿਕਾਰਯੋਗ ਇਸ ਹਲਕੇ ਦੀ ਨੁਮਾਇੰਦਗੀ ਸਾਡੇ MLA ਸਾਹਿਬ ਹੈ, ਸਾਬਕਾ ਮਿਨਿਸਟਰ ਸਾਹਿਬ ਹੈ, ਉਹਨਾਂ ਦੀਆਂ ਸੇਵਾਵਾਂ ਦੇ ਨਾਲ ਸੰਬੰਧਿਤ ਅੱਜ ਦਾ ਇਹ ਜਿਹੜਾ ਪ੍ਰੋਗਰਾਮ ਹੈ, ਇਹ ਸੰਗਤ ਨੂੰ ਦਿੱਤਾ ਗਿਆ ਹੈ ਜੀ। ਔਰ ਜਿਸ ਦੇ ਤਹਿਤ ਹਰ ਮਹਿਕਮੇ ਦਾ ਇੱਥੇ ਸਾਰੇ ਸਟਾਫ ਹਾਜ਼ਰ ਹੈ ਜੀ। ਔਰ ਜਿਵੇਂ ਆਪਾਂ ਕਹਿੰਦੇ ਕਿ ਸਿੰਗਲ ਵਿੰਡੋ ਦੇ ਰਾਹੀਂ ਇੱਥੇ ਕੰਮ ਕਰਨ ਦਾ ਇੱਕ ਇਹ ਜਿਹੜਾ ਕਿ ਇੱਕ ਮਾਡਲ ਤੁਹਾਡੇ ਸਾਹਮਣੇ ਪੇਸ਼ ਕੀਤਾ ਔਰ ਲੋਕੀ ਲਾਹਾ ਲੈ ਰਹੇ ਹੈ ਜੀ, ਔਰ ਬਹੁਤ ਸ਼ਲਾਘਾਯੋਗ ਕਦਮ ਹੈ ਜੀ। ਹਾਂਜੀ।
ਚੇਅਰਮੈਨ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਇਹਨਾਂ ਕੈਂਪਾਂ ਬਾਰੇ?
ਦੇਖੋ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਸੀ ਕਿ ਜਿਹੜਾ ਪੰਜਾਬ ਹੈ ਉਹ ਪਿੰਡਾਂ ਦੀ ਸੱਥਾਂ 'ਚੋਂ ਚੱਲੇਗਾ, ਪੰਜਾਬ ਸ਼ਹਿਰਾਂ ਦੇ ਵਾਰਡਾਂ 'ਚੋਂ ਚੱਲੇਗਾ, ਤਾਂ ਉਹਨਾਂ ਨੇ ਉਹ ਸੱਚ ਕਰ ਦਿਖਾਇਆ। ਅੱਜ ਸ਼ਹਿਰ ਕੁਰਾਲੀ ਦੇ ਵਿੱਚ ਕਮਿਊਨਿਟੀ ਸੈਂਟਰ ਦੇ ਵਿੱਚ ਇਹ ਕੈਂਪ ਲੱਗਿਆ ਹੈ, ਜਿਸ ਕੈਂਪ ਦੇ ਵਿੱਚ ਮਤਲਬ ਕਿ ਸਾਡੇ ਸ਼ਹਿਰ ਵਾਸੀ ਨੇ ਭਰਪੂਰ ਲਾਭ ਲਿੱਤਾ ਇਹਦਾ ਅਤੇ ਉਹਨਾਂ ਨੇ ਆਪਣੀ ਵੱਖ-ਵੱਖ ਸਮੱਸਿਆਵਾਂ ਦਾ ਜਿਹੜਾ ਉਹਨਾਂ ਦਾ ਮੌਕੇ 'ਤੇ ਹੱਲ ਕੀਤਾ ਗਿਆ।
ਅਜਿਹੇ ਕੈਂਪਾਂ ਦੇ ਲੋਕਾਂ ਨੂੰ ਕੀ ਅਪੀਲ ਕਰਦੇ ਹੋ?
ਮੈਂ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਤੁਸੀਂ ਜਿਹੜੇ ਕੈਂਪ ਲੱਗ ਰਹੇ ਨੇ ਵੀ ਇਹਨਾਂ ਕੈਂਪਾਂ ਦਾ ਤੁਸੀਂ ਵੱਧ ਤੋਂ ਵੱਧ ਫਾਇਦਾ ਲਓ, ਕਿਉਂਕਿ ਜੇ ਤੁਸੀਂ ਕਿਤੇ ਬਾਹਰ ਜਾਓਗੇ ਤਾਂ ਉਹਨਾਂ ਦਾ ਕਿਤੇ ਹੋਰ ਦਫ਼ਤਰ ਜਾਣਗੇ ਜਾਂ ਇੱਕ ਤੋਂ ਵੱਧ ਦਫ਼ਤਰਾਂ ਦੇ ਕੰਮ ਉਹਨਾਂ ਨੂੰ ਕਿਤੇ ਜਾਣਾ ਪੈਂਦਾ ਹੈ, ਤਾਂ ਉੱਥੇ ਜਾ ਕੇ ਉਹਨਾਂ ਦਾ ਟਾਈਮ ਬੜਾ ਵੇਸਟ ਹੁੰਦਾ ਹੈ। ਇੱਥੇ ਉਹ ਸਿਰਫ 10 ਮਿੰਟ ਦਾ ਕੰਮ ਹੈ ਉਹਨਾਂ ਦਾ, ਸਾਰੇ ਮਹਿਕਮੇ ਇੱਥੇ ਹੀ ਆਏ ਹੋਏ ਨੇ ਅਤੇ ਉਹ ਆਪਣਾ ਸਮਾਂ ਵੀ ਬਚਾ ਸਕਦੇ ਅਤੇ ਉਹਨਾਂ ਦਾ ਕੰਮ ਵੀ ਹੋਏਗਾ ਉਰੇ।
ਇਹ ਜਿਹੜੀ ਸਾਡੀ ਆਮ ਆਦਮੀ ਪਾਰਟੀ ਸਰਕਾਰ ਹੈ, ਭਗਵੰਤ ਸਿੰਘ ਜੀ ਮਾਨ ਸਾਹਿਬ, ਸਾਡੇ ਕੈਬਨਿਟ ਮੰਤਰੀ ਸਾਬਕਾ ਜਿਹੜੇ ਅਨਮੋਲ ਗਗਨ ਮਾਨ ਜੀ ਹੈ, ਉਹਨਾਂ ਵੱਲੋਂ ਲੋਕਾਂ ਦੀਆਂ ਸਹੂਲਤਾਂ ਵਾਸਤੇ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਹੈ। ਅੱਜ ਵੀ ਮਿਊਨਿਸਪਲ ਕਮੇਟੀ ਕੁਰਾਲੀ ਦੇ ਅੰਦਰ ਬਹੁਤ ਹੀ ਵਧੀਆ ਇਹ ਕੈਂਪ ਜਿਹੜਾ ਸ਼ੁਰੂ ਕੀਤਾ ਗਿਆ ਤੇ ਸਾਡੇ ਨਾਲ ਸਾਡੇ ਬਹੁਤ ਹੀ ਅਫਸਰ ਸਾਹਿਬਾਨ ਤਕੜੇ ਜਿਹੜੇ ਕਿ ਕੁਰਾਲੀ ਨੂੰ ਸਾਂਭ ਰਹੇ ਹੈ ਤੇ ਸਾਨੂੰ ਇਹਨਾਂ 'ਤੇ ਬੜਾ ਮਾਣ ਵੀ ਹੈ। ਇਹਨਾਂ ਨੇ ਸਾਨੂੰ ਪੂਰੇ ਭਰੋਸੇ ਦਿਲਾਏ ਹੈ ਕਿ ਅਸੀਂ ਕੁਰਾਲੀ ਨੂੰ ਸੀਵਰੇਜ ਸਿਸਟਮ ਤੋਂ ਜਿਹੜਾ ਬਰਸਾਤ ਦਾ ਪਾਣੀ ਆਉਣਾ, ਸਾਡੇ ਈਓ ਸਾਹਿਬ ਸੂਦ ਸਾਹਿਬ ਹੈ, ਅਨਿਲ ਸਾਹਿਬ ਐਸਓ ਸਾਹਿਬ ਖੜ੍ਹੇ ਹੈ, ਇਹਨਾਂ ਨੇ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ। ਅੱਜ ਸਾਨੂੰ ਬੜਾ, ਸਾਡੇ ਪੂਰੇ ਸ਼ਹਿਰ ਨੂੰ, ਪੂਰੇ ਇਲਾਕੇ ਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਆਮ ਆਦਮੀ ਪਾਰਟੀ ਵੱਲੋਂ, ਸਰਕਾਰ ਵੱਲੋਂ ਇੱਦਾਂ ਦੇ ਜਿਹੜੇ ਕੈਂਪ ਲਗਾਉਣੇ ਚਾਹੀਦੇ ਹੈ ਤੇ ਤਾਂ ਕਿ ਲੋਕਾਂ ਨੂੰ ਮਹਿਸੂਸ ਹੋਵੇ ਕਿ ਸਰਕਾਰ ਕੰਮ ਕਰ ਰਹੀ ਹੈ। ਔਰ ਸਾਡੇ ਅਫਸਰ ਸਾਹਿਬਾਨ ਹੈ ਜਿਹੜੇ ਬਹੁਤ ਹੀ ਵਧੀਆ ਕੰਮ ਹੈ। ਸਾਡੇ ਨਾਲ ਹਰੀਸ਼ ਰਾਣਾ ਜੀ ਸਾਡੇ ਚੇਅਰਮੈਨ ਸਾਹਿਬ ਹੈ, ਬਹਾਦਰ ਸਿੰਘ ਜੀ ਓਕੇ, ਸਾਡੀ MC ਨੰਦੀਪਾਲ ਜੀ, ਅਸ਼ਵਨੀ ਜੀ, ਖੁੱਲਰ ਸਾਹਿਬ, ਨਵਦੀਪ ਜੀ ਤੇ ਇੱਧਰ ਗਿੱਲ ਸਾਹਿਬ ਖੜ੍ਹੇ, ਪ੍ਰਦੀਪ ਜੀ, ਪੰਕਜ ਜੀ, ਸਾਡੀ ਪੂਰੀ ਜਿਹੜੀ ਟੀਮ ਹੈ ਉਹ ਚਾਹੁੰਦੀ ਹੈ ਕਿ ਕੁਰਾਲੀ ਦੇ ਵਰਕ ਕੀਤੇ ਜਾਣ। ਤੇ ਇੱਕ ਕੁਰਾਲੀ ਸ਼ਹਿਰ ਵਾਸਤੇ ਇੱਕ ਬਹੁਤ ਵੱਡੀ ਖੁਸ਼ਖਬਰੀ ਦੀ ਗੱਲ ਹੈ ਕਿ ਸਾਰੀਆਂ ਰੋਡਸ, ਸਾਰਿਆਂ ਦੇ ਟੈਂਡਰ ਪਾਸ ਹੋ ਗਏ ਹੈ ਤੇ ਬਾਜ਼ਾਰ ਦਾ ਵੀ ਟੈਂਡਰ ਪਾਸ ਹੋ ਗਿਆ। ਬਹੁਤ ਜਲਦੀ ਮੈਡਮ ਖੁਦ ਆ ਕੇ, ਇੱਥੇ ਆ ਕੇ ਉਹ ਆਪਣਾ ਜਿਹੜਾ ਹੈਗਾ ਆਪਣੇ ਕਰ ਕਮਲਾਂ ਦੇ ਨਾਲ ਇਹ ਉਦਘਾਟਨ ਕਰਨਗੇ। ਤੇ ਸ਼ਹਿਰ ਨੂੰ ਇਸ ਗੱਲ ਦੀ ਅਸੀਂ ਵਧਾਈ ਦਿੰਦੇ ਹਾਂ ਕਿ ਤੁਹਾਡੇ ਬਹੁਤ ਚਿਰਾਂ ਤੋਂ ਜਿਹੜੇ ਰੁਕੇ ਹੋਏ ਕੰਮ ਹੈ ਉਹ ਸ਼ੁਰੂ ਹੋਣ ਜਾ ਰਹੇ ਹੈ। ਤੇ ਜਿਹੜੀ ਐਨਕਰੋਚਮੈਂਟ ਹੈ, ਜਿਹੜੀ ਲੋਕਾਂ ਨੇ ਫਾਲਤੂ ਦੀ ਜਗ੍ਹਾ ਜਿਹੜੀ ਰੇਹੜੀਆਂ ਰੂੜੀਆਂ ਖੜ੍ਹਾ ਕੇ ਗਲਤ ਕੀਤਾ ਹੋਇਆ ਕੰਮ, ਉਹਦੇ 'ਤੇ ਵੀ ਕੰਮ ਜਲਦੀ ਹੋਣ ਜਾ ਰਿਹਾ। ਨਮਸਕਾਰ, ਜੈ ਹਿੰਦ ਜੀ।
ਜੀ, ਜਿਹੜਾ ਕੈਂਪ ਲੱਗਿਆ ਹੋਇਆ ਉਹਦੇ ਬਾਰੇ ਜਾਣਕਾਰੀ ਦਿਓ, ਕਿੰਨਾ ਕੁ ਫਾਇਦਾ ਹੁੰਦਾ ਕੈਂਪ?
ਦੇਖੋ, ਇਹ ਸਰਕਾਰ ਦਾ, ਸਾਡੀ ਪੰਜਾਬ ਸਰਕਾਰ ਦਾ, ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਦਾ ਇੱਕ ਬਹੁਤ ਬੜਾ ਉਪਰਾਲਾ ਹੈ ਲੋਕਾਂ ਨੂੰ ਸਰਕਾਰ ਦੇ ਗੈਲ ਮਿਲਾਣੇ ਦਾ। ਮੈਂ ਪਰ ਇੱਥੇ ਥੋੜ੍ਹੀ ਜਿਹੀ ਇਹ ਗੱਲ ਕਹੂੰਗਾ ਵੀ ਸਾਡੇ ਲੋਕ ਜਿਹੜੇ ਹੈ, ਸਾਡੀ ਜਨਤਾ ਜਿਹੜੀ ਹੈ ਅਵੇਅਰ ਨਹੀਂ ਹੈ। ਇਹੋ ਜਿਹੇ ਕੈਂਪਾਂ ਦਾ ਲਾਹਾ ਲੈਣਾ ਚਾਹੀਦਾ, ਉਰੇ ਆ ਕੇ ਆਪਣੀ ਸਮੱਸਿਆ ਦੱਸਣਾ ਚਾਹੀਦਾ, ਕਿਉਂਕਿ ਜਿਹੜੀ ਉਰੇ ਦੀ ਸਮੱਸਿਆ ਉਰੇ ਲਿਖੀ ਗਈ ਉਹਦਾ ਜਲਦ ਹੱਲ ਹੋਊਗਾ। ਮੈਂ ਲੋਕਾਂ ਨੂੰ, ਆਪਣੇ ਸ਼ਹਿਰ ਦੇ ਵਾਸੀਆਂ ਨੂੰ ਔਰ ਆਪਣੇ ਵਾਰਡ ਦੇ ਵਾਸੀਆਂ ਨੂੰ ਵੀ ਅਪੀਲ ਕਰੀ ਤੀ, ਪਰ ਬਹੁਤ ਘੱਟ ਲੋਕ ਆਏ ਹੈ, ਜਾਂ ਤਾਂ ਗਰਮੀ ਕਰਕੇ ਨਹੀਂ ਆਏ ਜਾਂ ਉਹਨਾਂ ਦੀ ਸਮੱਸਿਆ ਨਹੀਂ ਹੈ ਕੋਈ ਵੀ। ਮੈਂ ਤਾਂ ਇਹ ਸਮਝਦਾ ਵੀ ਸ਼ਹਿਰ ਦੀ ਸਮੱਸਿਆ ਹੀ ਕੋਈ ਨਹੀਂ, ਵੀ ਜਿਹੜੇ ਸ਼ਹਿਰ ਦੇ ਇੰਨੇ ਕੰਮ ਹੋ ਗਏ ਹੋਣੇ ਵੀ ਲੋਕ ਕੋਈ ਕਹਿਣੇ ਨਹੀਂ ਆਇਆ। ਪਰ ਦੇਖਣ ਦੇ ਵਿੱਚ ਇਹ ਆਉਂਦਾ ਵੀ ਸ਼ਹਿਰ ਦੇ ਵਿੱਚ ਕਈ ਜਗ੍ਹਾ ਕੂੜੇ ਦੇ ਢੇਰ ਹੈ ਅਤੇ ਕਈ ਜਗ੍ਹਾ ਕੁਛ ਹੈ, ਉਹ ਸ਼ਹਿਰ ਵਾਸੀ ਐਮਸੀ ਨੂੰ ਦੱਸਦੇ ਆ, ਇਸ ਤੇ ਅੱਛਾ ਤਾਂ ਉਰੇ ਆ ਕੇ ਦੱਸੇ ਤਾਂ ਉਹ ਜਲਦੀ ਕੰਮ ਹੋਵੇ। ਮੈਂ ਸਰਕਾਰ ਦਾ ਬਹੁਤ ਧੰਨਵਾਦੀ ਹਾਂ ਔਰ ਆਪਣੇ ਨਗਰ ਕੌਂਸਲ ਦੇ ਈਓ ਦਾ ਸਟਾਫ, ਜਿਹੜਾ ਸਾਡਾ ਨਗਰ ਕੌਂਸਲ ਦਾ ਸਟਾਫ, ਆਮ ਆਦਮੀ ਪਾਰਟੀ ਦੀ ਸਾਰੀ ਉਰੇ ਟੀਮ ਆਈ ਹੈ, ਇਹਨਾਂ ਦਾ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ, ਪ੍ਰੈਸ ਰਿਪੋਰਟਰਾਂ ਦਾ ਬਹੁਤ ਧੰਨਵਾਦੀ ਹਾਂ ਵੀ ਇਹ ਲੋਕਾਂ ਤੱਕ ਜਿਹੜੀ ਆਵਾਜ਼ ਜਾਊਗੀ, ਅੱਗੇ ਨੂੰ ਜਿਹੜਾ ਕੰਮ ਕੈਂਪ ਲੱਗੂਗਾ ਤਾਂ ਵੱਧ ਤੋਂ ਵੱਧ ਲੋਕ ਉਰੇ ਆਉਂਗੇ। ਧੰਨਵਾਦ।